ਬਾਹਰ ਆ ਜਾਂਦੇ ਸਾਰੇ ਬਾਹਰ ਹੋ ਜਾਓ।
ਠੀਕ ਹੈ, ਸੈੱਟ ਸੁਖਬੀਰ ਜੀ, ਅੱਜ ਮੁਲਾਕਾਤ ਕਰਨ ਲਈ ਪਹੁੰਚੋ, ਕੀ ਕਹਿਣਾ?
ਅੱਜ ਮੈਂ ਵੱਖ-ਵੱਖ ਜਿਹੜੀਆਂ ਬਠਿੰਡੇ ਦੀਆਂ ਐਸੋਸੀਏਸ਼ਨਸ ਹੈਗੀਆਂ, ਉਹਨਾਂ ਨਾਲ ਮੈਂ ਵਿਚਾਰ ਕਰ ਰਿਹਾ, ਆਪਣੀ ਗੱਲ ਉਹਨਾਂ ਨੂੰ ਦੱਸ ਰਿਹਾ ਤੇ ਉਹਨਾਂ ਦੀ ਗੱਲ ਸੁਣ ਰਿਹਾ। ਤੇ ਮੈਂ ਸਾਰਿਆਂ ਨੂੰ ਇੱਕੋ ਇੱਕ ਗੱਲ ਕਹੀ ਹੈ, ਜੇ ਆਪਾਂ ਪੰਜਾਬ ਨੂੰ ਬਚਾਉਣਾ ਹੈ ਤੇ ਪੰਜਾਬ ਦਾ ਲਾਅ ਐਂਡ ਆਰਡਰ ਠੀਕ ਕਰਨਾ ਹੈ, ਪੰਜਾਬ ਵਿੱਚ ਵਾਪਸ ਪੀਸਫੁਲ ਮਾਹੌਲ ਲਿਆਉਣਾ ਹੈ, ਤੇ ਆਪਾਂ ਨੂੰ ਸਾਰੇ ਇਕੱਠੇ ਹੋ ਕੇ ਅਕਾਲੀ ਦਲ ਨੂੰ ਲਿਆਉਣਾ ਪੈਣਾ ਹੈ। ਦੂਜੀਆਂ ਪਾਰਟੀਆਂ ਦਾ ਕੋਈ ਇੰਟਰਸਟ ਪੰਜਾਬ ਦੇ ਪੀਸ, ਕਮਿਊਨਲ ਹਾਰਮਨੀ ਨੂੰ ਕੰਟਰੋਲ ਕਰਨਾ ਜਾਂ ਇੱਥੇ ਡਿਵੈਲਪਮੈਂਟ ਦਾ ਨਹੀਂ। ਆ ਸਾਰੇ ਦਿੱਲੀ ਵਾਲੀਆਂ ਪਾਰਟੀਆਂ ਈਸਟ ਇੰਡੀਆ ਕੰਪਨੀ ਵਾਂਗੂ ਇੱਥੇ ਇਕੱਲੀ ਲੁੱਟਣ ਆਉਂਦੀਆਂ ਐਂਡ ਪਿਛਲੇ 50 ਸਾਲ ਦਾ ਆਪਣਾ ਤਜਰਬਾ ਹੈ। ਸੋ ਮੈਂ ਇੱਕ ਗੱਲ ਦੇਖੀ ਹੈ ਕਿ ਲੋਕਾਂ ਵਿੱਚ ਬੜਾ ਗੁੱਸਾ ਆ ਨੈਸ਼ਨਲ ਪਾਰਟੀਆਂ 'ਚ ਹੈ। ਖਾਸ ਕਰਕੇ ਤੁਸੀਂ ਗੱਲ ਦੇਖੀ ਹੋਣੀ ਹੈ ਕਿ ਕਾਂਗਰਸ ਤੇ ਝਾੜੂ ਵਾਲੇ ਤਾਂ ਇਕੱਠੇ ਹੈ, ਇੱਥੇ ਡਰਾਮਾ ਕਰੀ ਜਾਂਦੇ ਆ, ਪੂਰੇ ਦੇਸ਼ 'ਚ ਇਕੱਠੇ ਹੈ। ਸੋ ਜਿਹੜੇ ਪੂਰੇ ਦੇਸ਼ 'ਚ ਇਕੱਠੇ ਹੈ ਤੇ ਇੱਥੇ ਇਕੱਠੇ ਕਿਉਂ ਨਹੀਂ? ਆ ਵੀ ਇੱਕ ਉਹਨਾਂ ਦੀ ਸਟ੍ਰੈਟਜੀ ਨਾਲ ਹੈ, ਆਪਣੀ ਐਂਟੀ ਇਨਕੰਬੈਂਸੀ ਵੋਟ ਨੂੰ ਖਤਮ ਨਾ ਹੋਏ ਤੇ ਐਡਜਸਟ ਕਰਨ ਵਾਸਤੇ। ਸੋ ਇਸ ਕਰਕੇ ਮੈਂ ਸਾਰੇ ਮੀਡੀਆ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੋ ਜਿਹਾ ਪ੍ਰੋਗਰੈਸ ਚੱਲ ਰਿਹਾ ਹੈ, ਐਤਕੀਂ ਹਿਸਟੋਰਿਕ ਰਿਜ਼ਲਟ ਆਉਣਗੇ। ਨੈਸ਼ਨਲ ਪਾਰਟੀਆਂ, ਦਿੱਲੀ ਵਾਲੇ ਪਾਰਟੀਆਂ ਕੰਪਲੀਟਲੀ ਪੰਜਾਬ ਚੋਂ ਵਾਈਪ ਆਊਟ ਹੋ ਜਾਣਗੀਆਂ। Thank you.
Sukhbir ji,
Maluka ਸਾਹਿਬ ਵਾਲਾ ਕਿਵੇਂ ਦੇਖਦੇ ਹੋ ਜੀ?
ਸੁਖਬੀਰ ਜੀ, ਮਲੂਕਾ ਸਾਹਿਬ ਨੂੰ ਲੈ ਕੇ।
ਦੇਵ ਤੁਹਾਡਾ ਫਰੇਮ ਸਹੀ ਸੀਗਾ। ਸੈਣੀ ਕਿੱਥੇ ਆ? ਸੈਣੀ।